ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ 3 ਸੀਟਾਂ ਦੇ ਟੈਸਟ ਪੋਲ ਸਰਵੇ ਦੀ। ਉਹ 3 ਸੀਟਾਂ ਜਿਸ ਦੇ ਉੱਤੇ ਵੱਡੇ ਲੀਡਰ ਨੇ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਨੇ, ਵੱਡੇ ਚਿਹਰੇ ਚੋਣ ਮੈਦਾਨ ਦੇ ਵਿੱਚ ਨੇ ਤੇ ਇਹ ਆਖਰੀ ਟੈਕਸਟ ਪੋਲ ਸਰਵੇ ਹੈ ਕਿਉਂਕਿ ਅੱਜ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ ਤੇ ਇਸ ਤੋਂ ਬਾਅਦ ਚੋਣ ਨਤੀਜੇ ਹੀ ਤੈਅ ਕਰਨਗੇ ਕਿ ਕਿਹੜੇ ਉਮੀਦਵਾਰ ਕਿੰਨੇ ਕੁ ਪਾਣੀ ਦੇ ਵਿੱਚ ਹੈ। ਤੇ ਇਹਨਾਂ ਸੀਟਾਂ ਦੇ ਵਿੱਚ ਗੱਲ ਕਰਾਂਗੇ ਹੁਸ਼ਿਆਰਪੁਰ, ਜਲੰਧਰ ਤੇ ਲੁਧਿਆਣਾ, ਤਿੰਨੇ ਸੀਟਾਂ ਦੀ। ਪ੍ਰੋਗਰਾਮ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਦਿਲ ਦੀ ਗਹਿਰਾਈਆਂ ਚੋਂ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਸਭ ਤੋਂ ਪਹਿਲਾਂ ਹੁਸ਼ਿਆਰਪੁਰ ਲੋਕ ਸਭਾ ਸੀਟ ਦੀ ਗੱਲ ਕਰਦੇ ਹਾਂ। ਇੱਥੋਂ ਤੁਹਾਨੂੰ ਪਤਾ ਹੈ ਕਿ ਡਾਕਟਰ ਰਾਜ ਕੁਮਾਰ ਚੱਬੇਵਾਲ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਗਏ, ਉਸ ਤੋਂ ਬਾਅਦ ਉਹਨਾਂ ਨੂੰ ਟਿਕਟ ਮਿਲੀ ਆ ਤੇ ਇੱਥੋਂ ਫਿਰ ਕਹਿ ਦਈਏ ਕਿ ਇੱਥੋਂ ਦੀ ਸਿਆਸਤ ਬਦਲ ਗਈ ਜਦੋਂ ਉਹ ਪਾਰਟੀ ਬਦਲ ਕੇ ਆਮ ਆਦਮੀ ਪਾਰਟੀ ਚਲੇ ਗਏ। ਸਮੇਤ ਬਹੁਤ ਸਾਰੇ ਵੱਡੇ ਚਿਹਰੇ ਸੋਹਣ ਸਿੰਘ ਠੰਡਾ ਸਮੇਤ ਉੱਥੇ ਮੈਦਾਨ ਦੇ ਵਿੱਚ ਨੇ। ਮੁਕਾਬਲਾ ਕਿਹੜੇ ਕਿਹੜੇ ਉਮੀਦਵਾਰਾਂ 'ਚ ਨਜ਼ਰ ਆ ਰਿਹਾ ਤੁਹਾਨੂੰ?
ਚੱਠਾ ਸਾਹਿਬ, ਅੱਜ ਚੋਣ ਮੁਹਿੰਮ ਦਾ ਆਖਰੀ ਦਿਨ ਹੈ। ਸ਼ਾਮੀ 6 ਵਜੇ ਚੋਣ ਪ੍ਰਚਾਰ ਬੰਦ ਹੋ ਜਾਊ ਤੇ ਉਸ ਤੋਂ ਬਾਅਦ ਕੱਲ੍ਹ ਦਾ ਦਿਨ ਲੱਛਮੀ ਦਾ ਦਿਨ ਹੈ। ਜਿੱਦਾਂ ਦੀਵਾਲੀ ਦਾ ਦਿਨ ਹੁੰਦਾ ਨਾ, ਲੱਛਮੀ ਕਹਿੰਦੇ ਆ, ਲੱਛਮੀ ਦੀ ਪੂਜਾ ਹੁੰਦੀ ਹੈ, ਤੇ ਕੱਲ੍ਹ ਦਾ ਦਿਨ ਵੀ ਜਿਹੜਾ ਹੈਗਾ ਉਹ ਲੱਛਮੀ ਪੂਜਾ ਦਾ ਦਿਨ ਹੈ ਇਹਨਾਂ ਲੀਡਰਾਂ ਵਾਸਤੇ, ਕਿਉਂਕਿ ਕੱਲ੍ਹ ਨੂੰ ਉਹਨਾਂ ਲੋਕਾਂ ਦੇ ਘਰ ਵੀ ਲੱਛਮੀ ਨੇ ਆ ਜਾਣਾ, ਦਰਵਾਜ਼ੇ ਖੜਕਾਉਣੇ ਨੇ, ਜਿਹੜੇ ਲੋਕ 5 ਸਾਲ ਤੋਂ ਉਡੀਕਦੇ ਸੀ ਵੀ ਕੋਈ ਲੀਡਰ ਸਾਨੂੰ ਪੁੱਛੇ, ਕੋਈ ਸਾਡੀ ਸਾਰ ਲਵੇ, ਕੋਈ ਸਾਡੇ ਦੁੱਖ ਸੁੱਖ। ਹੁਣ ਉਹ ਲੀਡਰ ਵੇਲਾ ਕੁਵੇਲਾ ਸਾਹਮਣੇ ਨਹੀਂ ਆਉਣਗੇ, ਵੇਲੇ ਕੁਵੇਲੇ ਆਪ ਆਉਣਗੇ, ਆਪਣੇ ਬੰਦਿਆਂ ਨੂੰ ਭੇਜ ਕੇ ਉਹਨੇ ਬਾਹਰ ਹੀ ਦਸਤਖਤ ਦੇਣਗੇ ਤੇ ਲੱਛਮੀ ਦੇ ਦਰਸ਼ਨ ਕਰਾਉਣਗੇ। ਇਹ ਨਹੀਂ ਪਤਾ ਵੀ ਕਿੰਨੇ ਦੀ ਕਰਾਉਣਗੇ, ਨਹੀਂ ਕਰਾਉਂਦੇ, ਕਿਵੇਂ ਕਰਾਉਣਗੇ, ਗੱਲ ਹੋਣੀ। ਤੇ ਤੁਸੀਂ ਗੱਲ ਕੀਤੀ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੀ। ਹੁਸ਼ਿਆਰਪੁਰ ਜ਼ਿਲ੍ਹਾ ਇੱਕ ਮੈਂ ਸਮਝਦਾ ਘੁਮਾਵੀਂ ਟੱਕਰ ਦੇਣ ਲਈ ਮਾਹੌਲ ਦੇ ਵਿੱਚ ਉੱਥੇ ਆਮ ਆਦਮੀ ਪਾਰਟੀ ਨੇ ਡਾਕਟਰ ਰਾਜ ਕੁਮਾਰ ਚੱਬੇਵਾਲ ਖੜ੍ਹਾ ਕੀਤਾ ਤੇ ਸਰਕਾਰ ਇਹਨਾਂ ਦੀ ਆਪਣੀ ਹੈ, ਜ਼ੋਰ ਪੂਰਾ ਲੱਗ ਰਿਹਾ ਹੈ। ਕੇਜਰੀਵਾਲ ਅਤੇ ਹੋਰ ਵੱਡੇ ਲੀਡਰ ਭਗਵੰਤ ਮਾਨ ਸਾਰੇ ਹੀ ਚੋਣ ਪ੍ਰਚਾਰ ਦੇ ਵਿੱਚ ਇਸ ਗਰਮੀ ਦੀ ਨਾ ਪਰਵਾਹ ਕਰਦੇ ਹੋਏ ਵੀ ਕਹਿਣ ਲੱਗੇ ਵੀ ਹੁਣ ਇੱਕ ਦਿਨ ਕੱਟ ਲਓ, ਉਸ ਤੋਂ ਬਾਅਦ ਤਾਂ ਏਸੀਆਂ ਦੇ ਵਿੱਚ ਹੀ ਬੈਠਣਾ ਹੈ। ਇਸ ਲਈ ਜੋ ਤੁਸੀਂ ਕੱਲ੍ਹ ਟੈਸਟ ਪੋਲ ਸਰਵੇ ਕੀਤਾ, ਉਹਦੇ ਮੁਤਾਬਕ ਇਹਨਾਂ ਨੂੰ 48% ਲੋਕਾਂ ਨੇ ਆਪਣੀ ਰਾਏ ਦਿੱਤੀ ਹੈ।
ਪਰ ਕਈ ਵਾਰ ਚੱਠਾ ਸਾਹਿਬ, ਮੈਂ ਗੱਲ ਵਿੱਚ ਕਰਨਾ ਚਾਹੁੰਦਾ, ਕਈ ਲੋਕ ਇਹ ਕਹਿੰਦੇ ਨੇ, ਕਹਿੰਦੇ ਜੀ ਉਹਦੇ ਚੈਨਲ ਆਮ ਆਦਮੀ ਪਾਰਟੀ ਦਾ, ਕਿ ਆਮ ਆਦਮੀ ਪਾਰਟੀ ਤੇ ਦੀ ਉਹ ਅੱਗੇ ਲਿਜਾਂਦੇ ਨੇ, ਪਤਾ ਨਹੀਂ ਕਿੰਨੇ ਕੁ ਪੈਸੇ ਇਹਨਾਂ ਨੂੰ ਦਿੱਤੇ ਨੇ। ਮੈਂ ਗੱਲ ਸੋਚਦਾ, ਲੋਕੋ, ਮੇਰੇ ਭਰਾਵੋ, ਮੇਰੇ ਬਜ਼ੁਰਗੋ, ਮੇਰੇ ਭਰਾਵੋ, ਸੋਚੋ ਕਦੇ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ, ਸਾਡਾ ਕਿਸੇ ਨਾਲ ਰਿਸ਼ਤੇਦਾਰੀ ਨਹੀਂ, ਕਿਸੇ ਨਾਲ ਪਿਆਰ ਨਹੀਂ। ਉਹ ਟੈਸਟ ਪੋਲ ਸਰਵੇ ਦੇ ਵਿੱਚ ਲੋਕਾਂ ਦੀ ਰਾਏ ਹੁੰਦੀ ਹੈ, ਅਸੀਂ ਉਸੇ ਰਾਏ ਨੂੰ ਕਈ ਸੀਟਾਂ ਦੇ ਉੱਤੇ ਅਸੀਂ congress ਨੂੰ ਅੱਗੇ ਕਹਿੰਦੇ ਹਾਂ, ਕਈ ਸੀਟਾਂ ਉੱਤੇ ਤਿੰਨ ਧਿਰਾਂ ਦਾ ਮੁਕਾਬਲਾ ਹੁੰਦਾ, ਉੱਥੇ ਉਹਦਾ ਪੱਖ ਪੂਰਦੇ ਆ, ਕਈ ਥਾਂ ਤੇ ਆਜ਼ਾਦ ਉਮੀਦਵਾਰ ਹੈ, ਉਹਨਾਂ ਦੀ ਗੱਲ ਕਰਦੇ ਆ ਵੀ ਉਹ ਬੰਦਾ ਅੱਗੇ ਜਾਵੇ। ਪਰ ਇਹ ਲੋਕਾਂ ਦੀ ਮੈਂ ਸਮਝਦਾ ਇੰਨੀ ਸੌੜੀ ਸੋਚ ਕਰਕੇ ਉਹ ਇਹੋ ਜਿਹੇ ਭੱਦੇ ਸ਼ਬਦ ਬੋਲਦੇ ਨੇ। ਮੈਂ ਤਾਂ ਸਮਝਦਾ ਕਿ ਉਹਨਾਂ ਦਾ ਆਪਣਾ ਕਸੂਰ ਨਹੀਂ, ਉਹਨਾਂ ਨੂੰ ਸਿੱਖਿਆ, ਉਹਨਾਂ ਦਾ ਜੀਨ ਨੇ ਜਿਹੜੇ ਉਹ ਪਰਮਾਤਮਾ ਨੇ ਉੱਦਾਂ ਦੇ ਬਣਾਏ। ਜੇ ਆਪਾਂ ਕਿਸੇ ਮਾੜੇ ਬੰਦੇ ਤੋਂ ਚੰਗੀ ਗੱਲ ਦੀ ਆਸ ਨਹੀਂ ਕਰ ਸਕਦੇ, ਚੰਗੀ ਆਸ ਤਾਂ ਚੰਗੇ ਬੰਦੇ, ਚੰਗੇ ਸੱਭਿਅਕ ਬੰਦੇ, ਚੰਗੇ ਪੜ੍ਹੇ ਲਿਖੇ, ਚੰਗੇ ਖਾਨਦਾਨੀ ਤੋਂ ਕਰ ਸਕਦੇ। ਕਦੇ ਵੀ ਚੰਗਾ ਬੰਦਾ ਆਪਣੇ ਮੂੰਹ ਤੋਂ ਮਾੜੇ ਸ਼ਬਦ ਨਹੀਂ ਬੋਲਦਾ, ਮਾੜਾ ਬੰਦਾ ਹੀ ਆਪਣੇ ਸ਼ਬਦ। ਇਸ ਲਈ ਸਾਡੇ ਨਾ ਕਾਹੂ ਤੇ ਨਾ ਕਾਹੂ, ਅਸੀਂ ਟੈਸਟ ਪੋਲ ਸਰਵੇ ਤੁਹਾਡੇ ਸਾਹਮਣੇ ਰੱਖਦੇ। ਆਪਾਂ ਗੱਲ ਕੀਤੀ ਹੈ ਰਾਜ ਕੁਮਾਰ ਚੱਬੇਵਾਲ ਦੀ ਵੀ 48% ਲੋਕਾਂ ਨੇ ਉਹਨੂੰ ਦਿੱਤਾ। ਦੂਜੇ ਨੰਬਰ ਤੇ ਸ਼੍ਰੋਮਣੀ akalidal ਬਾਦਲ, ਇਹਨਾਂ ਦੇ ਮੋਹਨ ਲਾਲ ਜੀ ਠੰਡਲ, ਜਿਹੜੇ ਕਿ ਬਹੁਤ ਟਕਸਾਲੀ ਪੁਰਾਣੇ ਆਗੂ ਨੇ, MLA ਵੀ ਬਣੇ ਨੇ, ਮੰਤਰੀ ਸੈਕਟਰੀ ਵੀ ਰਹੇ ਨੇ, 22% ਜਿਹੜਾ ਹੈ ਲੋਕਾਂ ਨੇ ਉਹਨਾਂ ਨੂੰ। ਤੀਜੇ ਨੰਬਰ ਤੇ congress ਨੇ ਯਾਮਨੀ ਗੋਮਰ ਨੂੰ ਮੈਦਾਨ 'ਚ ਨਿਕਾਲ ਲਾਉਂਦਾ, ਉਹਦੇ ਹੱਕ ਦੇ ਵਿੱਚ ਵੀ 23% ਲੋਕ। ਤੇ ਚੌਥੇ ਨੰਬਰ ਤੇ ਅਨੀਤਾ ਓਮ ਪ੍ਰਕਾਸ਼, bjp, ਜਿਹੜੀ bjp ਪੂਰੇ ਹਿੰਦੁਸਤਾਨ 'ਚ 10 ਸਾਲ ਤੋਂ ਰਾਜ ਕਰ ਰਹੀ ਹੈ, ਕਹਿ ਰਹੀ ਹੈ ਕਿ ਹਿੰਦੁਸਤਾਨ ਨੂੰ ਅਸੀਂ ਵਰਲਡ ਦੀ ਇੱਕ ਤਾਕਤ ਬਣਾਤਾ, ਇੱਕ ਵਿਸ਼ਵ ਬਣਾਤਾ, ਸਾਡੇ ਸੰਬੰਧ ਬਾਹਰਲੇ ਦੇਸ਼ਾਂ ਵਿੱਚ ਹੋ, ਬਾਹਰਲੇ ਦੇਸ਼ਾਂ ਦੇ, ਪਰ ਉਹ 5-6 ਤੋਂ ਉੱਤੇ ਟੱਪੇ ਹੀ ਰਹੀ ਕਿਤੇ। ਇਹ ਜਿਹੜੇ ਸੰਬੰਧ ਨੇ ਕੀ ਇਹਨਾਂ ਨੇ ਬਾਹਰੇ ਬਾਹਰ ਬਣਾਏ ਨੇ, ਦੇਸ਼ ਦੇ ਵਿੱਚ ਨਹੀਂ ਬਣਾਏ, ਇਹ ਪੰਜਾਬ ਦੇ ਵਿੱਚ ਨਹੀਂ ਬਣਾਏ। ਪਰ ਹੁਣ ਮੋਦੀ ਸਾਹਿਬ ਜ਼ੋਰ ਲਾ ਰਹੇ ਨੇ, ਅੱਜ ਦੂਜੀ ਵਾਰ ਉਹ ਮੁੜ ਕੇ ਫਿਰ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਅਨੀਤਾ ਸੋਮ ਪ੍ਰਕਾਸ਼ ਦੇ ਚੋਣ ਪ੍ਰਚਾਰ ਦੇ ਵਿੱਚ ਦੇਖੋ ਵੀ 6 ਤੋਂ ਕਿੰਨਾ ਕੁ ਵਧਾ ਸਕਦੇ ਨੇ, 6% ਤੋਂ ਕਿੰਨਾ ਕੁ ਵਧਾ ਸਕਦੇ ਨੇ, ਪਰ ਜ਼ੋਰ ਪੂਰਾ ਲੱਗਿਆ। ਕਦੇ ਵੀ ਮੋਦੀ ਜੀ ਨੇ ਪੰਜਾਬ ਵੱਲ ਜਾਂ ਇਹਨਾਂ ਦੇ ਲੀਡਰਾਂ ਨੇ ਪੰਜਾਬ ਵੱਲ ਧਿਆਨ ਨਹੀਂ ਦਿੱਤਾ। ਹੁਣ ਜਦੋਂ ਇਹਨਾਂ ਨੂੰ ਆਪਣੇ ਹਾਲਾਤ, ਮੇਰਾ ਖਿਆਲ ਕੋਈ ਡਾਵਾਂ ਡੋਲ ਨਜ਼ਰ ਆਏ ਹੋਣੇ ਹਿੰਦੁਸਤਾਨ ਦੇ ਵਿੱਚ, ਵੀ ਕਿਉਂ ਨਾ ਇਹ ਵੀ 13 ਸੀਟਾਂ ਦੇ ਵਿੱਚੋਂ ਕੁਛ ਨਾ ਕੁਛ ਹਿੱਸਾ ਲਾ ਜੇ। ਇਹ ਗੱਲ ਸਾਹਮਣੇ ਪ੍ਰਤੱਖ ਹੋ ਰਹੀ ਹੈ। ਜੇ BJP ਨੂੰ ਕੁਝ ਖਤਰਾ ਨਜ਼ਰ ਆ ਰਿਹਾ ਹੈ ਬਹੁਮਤ ਆਉਣ ਤੇ, ਤਾਂ ਹੀ ਉਹ ਪੰਜਾਬ ਦੇ ਵਿੱਚ ਇੰਨਾ ਜ਼ੋਰ ਲਾ ਰਿਹਾ।
ਜੀ
ਹੁਣ ਗੱਲ ਕਰੀਏ ਆਪਾਂ ਚੱਠਾ ਸਾਹਿਬ ਜਲੰਧਰ ਦੀ। ਜਲੰਧਰ ਇੱਕ ਅਹਿਮ ਸੀਟ ਹੈ। ਇਸ ਅਹਿਮ ਸੀਟ ਦੇ ਉੱਤੇ congress ਪਾਰਟੀ ਨੇ ਆਪਣੇ ਸਾਬਕਾ ਮੁੱਖ ਮੰਤਰੀ, ਜਿਹੜਾ ਕਿ ਸਿਰਫ 2-3 ਮਹੀਨੇ ਵਾਸਤੇ ਰਿਹਾ ਤੇ ਦਲਿਤ ਨੇਤਾ ਹੈ, ਦਲਿਤਾਂ ਦੀ ਇੱਥੇ ਜਿਹੜੀ ਹੈ ਆਬਾਦੀ ਜ਼ਿਆਦਾ ਹੈ ਤੇ ਰਿਜ਼ਰਵ ਸੀਟ ਹੈਗੀ ਹੈ, ਇੱਥੋਂ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਬਣਾਇਆ। ਤੇ ਉਹ ਮੈਂ ਸਮਝਦਾ ਜਿੱਦਾਂ ਹੁੰਦਾ ਕਈ ਬੰਦੇ 16 ਕਲਾਂ ਸੰਪੂਰਨ, ਤੇ ਉਹਨੂੰ ਕਹੋ ਵੀ ਤੂੰ ਹਲ ਚਲਾ ਲੈ, ਮੈਂ ਤਾਂ ਇੰਨੇ ਸਾਲ ਹਲ ਚਲਾਇਆ, ਯਾਰ ਰਿਕਸ਼ਾ ਲੈ, ਰਿਕਸ਼ਾ ਮੈਂ ਬਾਹਿਆ, ਰਿਕਸ਼ੇ ਤੇ ਮੈਂ ਕੰਮ ਕਰਿਆ, ਮੈਂ ਬਿਜਲੀ ਦੇ ਫਿਊਜ਼ ਵੀ ਲਾ ਲੈਂਦਾ, ਮੈਂ ਬਾਜਾ, ਮਤਲਬ ਉਹ ਇੱਕ ਆਲ ਰਾਊਂਡ ਕਹਾਂਗੇ, ਜਿਹੇ ਜਿਹੇ ਲੋਕਾਂ ਦੇ ਵਿੱਚ ਜਾਣਾ ਉਹ ਉੱਦਾਂ ਦੇ। ਹੁਣ ਮੋਦੀ ਵੀ ਇਹਨਾਂ ਦੀ ਰੀਸ ਕਰ ਰਹੇ ਨੇ। ਹੁਣ ਮੋਦੀ ਜਿਹੜੀ ਸਟੇਟ ਵਿੱਚ ਜਾਂਦੇ ਨੇ ਪੰਜਾਬ ਦੇ, ਮੇਰਾ ਪੰਜਾਬ ਵਾਸੀਓ ਆਪਕੇ ਸਾਥ ਬਹੁਤ ਗਹਿਰਾ ਸੰਬੰਧ ਹੈ। ਗੁਜਰਾਤ ਜਾਣਗੇ, ਆਪਕੇ ਸਾਥ ਗਹਿਰਾ ਸੰਬੰਧ ਹੈ। ਮਹਾਰਾਸ਼ਟਰ ਜਾਣਗੇ, ਗਹਿਰਾ ਸੰਬੰਧ ਹੈ। ਇਹਨਾਂ ਨੇ ਇਹ ਲਫ਼ਜ਼ ਪੈਟ ਕੀਤੇ ਹੋਏ ਨੇ ਕਿ ਲੋਕਾਂ ਨੂੰ ਖੁਸ਼ ਕਰਨ ਦੇ ਲਈ ਕੋਈ ਨਾ, ਇਸ ਲਈ ਚੰਨੀ ਦਾ ਲੋਕਾਂ ਦੇ ਵਿੱਚ ਮੈਨੂੰ ਲੱਗਦਾ ਅਸਰ ਚੰਗਾ ਹੈ, ਮਿਲਣਸਾਰ ਨੇ, ਕੋਈ ਜ਼ਿਆਦਾ ਨਖਰੇ ਨਹੀਂ ਹੈਗੇ, ਸਿੰਪਲ। 46% ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਰਿਸਪੋਂਸ। ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਪਵਨ ਕੁਮਾਰ ਟਿੰਕੂ, ਜਿਹੜੇ ਕਿ ਦਲ ਬਦਲੀ ਪਾਰਟੀ ਛੱਡ ਕੇ ਆਏ ਨੇ। ਆਪਾਂ ਪਾਰਟੀ ਛੱਡਣ ਲੋਕਾਂ ਨੂੰ ਵੈਸੇ ਜ਼ਿਆਦਾ ਮੂੰਹ ਨਹੀਂ ਲਾਉਂਦੇ ਲੋਕ, ਕਿਉਂਕਿ ਕਹਿੰਦੇ ਜਿਹੜਾ ਪਾਰਟੀ ਦੇ ਬਣ ਸਕਿਆ ਸਾਡਾ ਕੀ ਬਣੂਗਾ, ਪਰ ਉਹਨਾਂ ਦੇ ਹੱਕ ਦੇ ਵਿੱਚ 30% ਲੋਕਾਂ ਆਪਣੀ ਰਾਏ ਦਿੱਤੀ। ਸੁਸ਼ੀਲ ਕੁਮਾਰ ਰਿੰਕੂ, ਇਹ ਵੀ ਦਲ ਬਦਲੀ ਵਾਲੇ ਨੇ, ਇਹ BJP, ਇਹਨਾਂ ਨੇ ਪਾਰਟੀ ਛੱਡੀ ਨਹੀਂ। ਇਹ ਉਹ ਟਾਹਲੀ ਦੇ ਬਹਿੰਦੇ ਨੇ ਵੀ ਜਿੱਥੋਂ ਪਤਾ ਲੱਗਿਆ ਵੀ ਫਰੂਟ ਇੱਥੇ ਪੱਕਿਆ ਹੋਇਆ, ਸ਼ਾਇਦ ਜਲਦੀ ਮੇਰੀ ਝੋਲੀ 'ਚ ਪੈ ਜੇ, ਮੈਂ ਮੂੰਹ 'ਚ ਪੈ। ਪਰ ਉਹਨਾਂ ਦੀ ਹਾਲਤ ਜਿਹੜੀ 5% ਤੇ ਖੜੀ ਹੈ। ਜਿਵੇਂ ਆਪਾਂ ਕਿਹਾ 5 6 3 4 5 6 ਤੇ ਇਹਨਾਂ ਦੇ ਲੀਡਰ। ਹਾਂ, ਕੋਈ ਕਰਾਮਾਤ ਮੋਦੀ ਸਾਹਿਬ ਦਿਖਾ ਦੇਣ, ਕੋਈ ਚਮਤਕਾਰ ਦਿਖਾ ਦੇਣ, ਜਿਵੇਂ ਕਿ ਪਤਾ ਲੱਗਿਆ ਵੀ ਅੱਜ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਉਹ ਗੁਫਾ ਦੇ ਵਿੱਚ ਜਾਣਗੇ, ਉੱਥੇ ਜਾ ਕੇ ਭਗਤੀ ਕਰਨਗੇ, ਸ਼ਾਇਦ ਕੋਈ ਭਗਤੀ ਦੇ ਵਿੱਚ ਚਮਤਕਾਰ ਆ ਜਾਏ ਕਿ ਜਿਹੜੇ ਇਹਨਾਂ ਨੂੰ 5 ਮਿਲਦੀ ਉਹਦੇ ਅੱਗੇ ਬਿੰਦੀ ਲੱਗ ਜੇ, 6 ਲੱਗੇ ਉਹਨਾਂ ਨੂੰ ਬਿੰਦੀ ਲੱਗ ਜੇ, ਜਾਂ 3 ਉਹਦੇ ਬਿੰਦੀ ਲੱਗ ਜੇ, ਪਰ ਇਹ ਦੇਖੋ ਇਹ ਕਰਾਮਾਤ ਹੀ ਹੋਊ। ਇਸ ਲਈ ਉਹਨਾਂ ਨੂੰ 5% ਲੋਕਾਂ ਨੇ ਜਿਹੜੇ। ਇਸ ਤੋਂ ਬਾਅਦ ਜਿਹੜੇ ਆਜ਼ਾਦ ਉਮੀਦਵਾਰ ਨੇ, ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ 13% ਲੋਕਾਂ ਨੇ ਆਪਣੀ ਰਾਏ ਦਿੱਤੀ। ਤੇ
ਮਹਿੰਦਰ ਸਿੰਘ ਕੇਪੀ,
ਰਾਤ ਹਾਂਜੀ,
ਮਹਿੰਦਰ ਸਿੰਘ ਕੇਪੀ ਦੀ ਗੱਲ ਕਰ ਰਹੇ ਤੁਸੀਂ?
ਹਾਂ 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 ਮਹਿੰਦਰ ਸਿੰਘ ਕੇਪੀ, ਉਹ ਵੀ ਦਲ ਬਦਲੀ ਦੇ ਵਿੱਚ। ਇੱਥੇ ਤਕਰੀਬਨ ਇੱਕ ਬੰਦਾ ਪਾਰਟੀ ਤੋਂ ਖੜਿਆ ਜਿਹੜਾ ਆਪਣੀ ਪਾਰਟੀ ਦੇ ਨਾਲ ਖੜਿਆ, ਬਾਕੀ ਸਾਰੇ ਤਿੰਨੇ ਇਹ ਦਲ ਬਦਲੂ ਨੇ। ਤਿੰਨ ਬਦਲੂਆਂ ਦੀ ਗਿਣਤੀ ਦੇ ਵਿੱਚ ਦੇਖ ਲਓ, ਇੱਕ ਨੂੰ ਦਲ ਬਦਲੂ ਨੂੰ 13%, ਦੂਏ ਦਲ ਬਦਲੂ ਨੂੰ 5%, ਤੀਏ ਦਲ ਬਦਲੂ ਨੂੰ 36%, ਜਿਹੜਾ ਪਾਰਟੀ ਨਾਲ ਖੜਿਆ ਉਹਨੂੰ 40% ਦਿੱਤੀ ਹੈ। ਬਾਕੀ ਫੈਸਲਾ ਲੋਕਾਂ ਕੋਲ ਹੈ। ਅੱਜ 6 ਵਜੇ ਪ੍ਰਚਾਰ ਬੰਦ ਹੋ ਜਾਊ, ਫਿਰ ਕੱਲ੍ਹ ਦਾ ਦਿਨ ਉਹਨਾਂ ਨੂੰ ਸੋਚਣ ਦਾ ਵੀ ਅਸੀਂ ਸੋਚਣਾ ਹੈ ਕਿ ਸਾਡੇ ਭਵਿੱਖ ਲਈ, ਪੰਜਾਬ ਦੇ ਭਵਿੱਖ ਲਈ, ਨੌਜਵਾਨੀ ਦੇ ਲਈ ਜਾਂ ਸਾਡੇ ਸੱਭਿਆਚਾਰ ਦੇ ਲਈ ਕਿਹੜਾ ਲੀਡਰ ਅੱਗੇ, ਇਹ ਕੱਲ੍ਹ ਨੂੰ ਫੈਸਲਾ।
ਹੂੰ
ਹੁਣ ਗੱਲ ਕਰੀਏ ਆਪਾਂ ਲੁਧਿਆਣੇ ਦੀ ਚੱਠਾ ਸਾਹਿਬ। ਲੁਧਿਆਣਾ ਮੈਂ ਸਮਝਦਾ ਇੱਕ ਬਹੁਤ ਅਹਿਮ ਸੀਟ ਬਣ ਗਈ, ਜਿਸ ਸੀਟ ਦੇ ਉੱਤੇ ਦੂਜੀ ਵਾਰ ਹੁਣ ਰਾਹੁਲ ਗਾਂਧੀ ਆਏ ਤੇ ਮੋਦੀ ਵੀ ਗੇੜਾ ਲਾ ਚੁੱਕੇ ਨੇ, ਪੂਰਾ ਜ਼ੋਰ ਧੂੰਆਂ ਧਾਰ ਜਾ। ਅੱਛਾ, ਸਰਦਾਰ ਪ੍ਰਕਾਸ਼ ਸੁਖਬੀਰ ਸਿੰਘ ਜੀ ਬਾਦਲ ਉਹ ਵੀ ਜ਼ੋਰ ਲਾ ਰਹੇ ਨੇ, ਸਾਰੀਆਂ ਪਾਰਟੀਆਂ ਆਪਣੇ ਆਪਣਾ ਪੂਰਾ ਜ਼ੋਰ ਲਾ। ਪਰ ਉੱਥੇ rajawarring ਜਿਹੜਾ ਕਿ congress ਪ੍ਰਧਾਨ ਨੇ ਤੇ ਕੁਛ ਦੇਰ ਮੰਤਰੀ ਵੀ ਰਹੇ ਨੇ, ਉਹਨਾਂ ਦੇ ਉੱਤੇ ਪਾਰਟੀ ਨੇ ਬਿੱਟੂ ਦੇ congress ਛੱਡ ਕੇ ਆਪ ਜਾਣ ਤੋਂ ਬਾਅਦ ਉਹ ਸੀਟ ਆਪਣੇ ਕਬਜ਼ੇ ਵਿੱਚ ਕਰਨ ਦੇ ਲਈ ਉੱਥੇ ਇਹਨਾਂ ਨੇ rajawarring ਨੂੰ ਖੜਾ ਕੀਤਾ ਹੈ।
ਭਾਜਪਾ
rajawarring ਦਿਨ ਰਾਤ ਬੜਾ ਧੂਏ ਧਾਰ ਪ੍ਰਚਾਰ ਕਰ ਰਿਹਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜਿਹੜੇ ਬੈਂਸ ਭਰਾ ਸੀ, ਜਿਹੜੇ ਹਮੇਸ਼ਾ congress ਦੇ ਐਂਟੀ ਰਹਿੰਦੇ ਸੀ, ਚੰਗਾ ਆਧਾਰ ਸੀ, ਉਹ ਵੀ ਉਹਨਾਂ ਦੇ ਨਾਲ ਲੱਗੇ ਹੋਏ ਨੇ।
ਹੂੰ
ਉਹਨਾਂ ਦੇ ਲੱਗਣ ਦੇ ਨਾਲ 44% ਲੋਕਾਂ ਨੇ ਉਹਨਾਂ ਦੇ ਹੱਕ ਦੇ ਫਤਵਾ ਦਿੱਤਾ। ਦੂਜੇ ਪਾਸੇ ਅਜੀਤ ਪਰਾਸ਼ਰ ਪੱਪੀ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੁਹਾਨੂੰ ਬਣਦੀ ਹੈ।
ਹੂੰ
ਹੁਣ ਮੈਨੂੰ ਲੱਗਦਾ ਮੁਕਾਬਲਾ ਤਕਰੀਬਨ ਇਹਨਾਂ ਦੋਨਾਂ ਪਾਰਟੀਆਂ ਦੇ ਵਿੱਚ ਹੈ, ਆਪ ਦੇ ਵਿੱਚ ਤੇ congress ਦੇ ਵਿੱਚ। ਇਸ ਤਰ੍ਹਾਂ ਪੰਜਾਬ ਦੀਆਂ ਕੁਝ ਸੀਟਾਂ ਇੱਦਾਂ ਦੀਆਂ ਨੇ ਜਿੱਥੇ ਕਿ ਕਈ ਥਾਂ ਤੇ ਆਜ਼ਾਦ ਉਮੀਦਵਾਰ ਦਾ ਮੁਕਾਬਲਾ congress, ਕਿਸੇ ਥਾਂ ਤੇ akalidal ਦਾ ਆਪ ਨਾਲ ਹੈ, ਕਈ ਥਾਂ ਤੇ ਇਹਨਾਂ ਦੇ ਆਪ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੀ ਅਲੱਗ-ਅਲੱਗ ਸਥਿਤੀ ਹੈ, ਇਹ ਕੈਂਡੀਡੇਟ ਦੇ ਉੱਤੇ ਨਿਰਭਰ ਕਰਦਾ। ਹੁਣ ਤੀਜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਣਜੀਤ ਸਿੰਘ ਢਿੱਲੋਂ, ਜਿਹੜੇ ਕਿ ਪਾਰਟੀ ਦੇ ਬਹੁਤ ਪੁਰਾਣੇ ਵਰਕਰ ਨੇ, ਜੇਲ੍ਹਾਂ ਵੀ ਕੱਟੀਆਂ ਨੇ ਤੇ ਉਹਨਾਂ ਦਾ ਖਾਨਦਾਨ ਹੀ ਅਕਾਲੀ ਦਲ ਨਾਲ ਜੁੜਿਆ। ਪਰ ਲੋਕ ਪਤਾ ਨਹੀਂ ਕਿਉਂ ਜਿਹੜੀ ਆਪਣੀ ਸੂਬਾਈ ਪਾਰਟੀ ਹੁੰਦੀ ਹੈ ਉਹ ਪੰਜਾਬ ਲਈ ਵੱਧ ਸੋਚਦੀ ਹੈ ਕਿ ਸੂਬੇ ਦੀ ਪਾਰਟੀ ਹੁੰਦੀ ਹੈ। 13% ਲੋਕਾਂ ਨੇ ਉਹਨਾਂ ਦੇ ਹੱਕ ਦੇ ਆਪਣਾ ਸਮਰਥਨ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਬੰਦਾ 3 ਵਾਰ ਮੈਂਬਰ ਪਾਰਲੀਮੈਂਟ ਰਿਹਾ ਹੋਵੇ ਅਤੇ ਜਿਹਦੇ ਦਾਦੇ ਨੇ congress ਦੇ ਲਈ ਆਪਣੀ ਕੁਰਬਾਨੀ ਦਿੱਤੀ ਹੋਵੇ ਅਤੇ ਸਾਰਾ ਪਰਿਵਾਰ ਉਹਨਾਂ ਦਾ ਕੋਈ ਬਣ ਗਿਆ, ਕੋਈ ਰਾਜ ਸਭਾ ਚਲਾ ਗਿਆ, ਕੋਈ ਚੇਅਰਮੈਨ ਬਣ ਗਿਆ, ਸਾਰਾ ਟੱਬਰ ਕੋਈ ਜੀ ਇੱਦਾਂ ਦੇ ਨਹੀਂ ਜਿਨ੍ਹਾਂ ਨੇ ਉਸ ਆਪਣੀ ਕੁਰਬਾਨੀ ਦਾ ਹੱਕ ਨਹੀਂ। ਪਰ ਪਤਾ ਨਹੀਂ ਰਵਨੀਤ ਬਿੱਟੂ ਨੂੰ ਕੀ ਸੁਪਨਾ ਆਇਆ, ਕੀ ਖੁਆਬ ਆਇਆ, ਕੀ ਹੈ ਕਿ ਉਹ ਐਨ ਆਖਰੀ ਮੌਕੇ congress ਨੂੰ ਛੱਡ ਕੇ bjp ਵਿੱਚ, bjp 'ਚ ਸਭ ਜਿਹੜੇ congress ਨੂੰ ਬਹੁਤ, ਜਿਹੜੇ ਕਿ bjp ਨੂੰ ਬਹੁਤ ਵੱਡੀਆਂ ਵੱਡੀਆਂ ਗਾਲਾਂ ਕੱਢਦੇ ਸਨ ਤੇ ਦੇਸ਼ ਵਿਰੋਧੀ ਪਾਰਟੀ ਕਹਿੰਦੇ ਸਨ ਵੀ ਦੇਸ਼ ਦੇ ਹਿੰਦੂਤਵ ਲਿਆ ਰਹੀ ਹੈ, ਪਤਾ ਨਹੀਂ ਕਿਹੜਾ ਉਹਨਾਂ ਨੂੰ ਸੰਘਾਈ ਬੂਟੀ ਕਿ ਉਹ ਗੁਣੇ bjp ਦੇ ਗਾਉਣ ਲੱਗ ਗਏ ਕਿ ਮੋਦੀ ਤੋਂ ਬਿਨਾਂ ਦੇਸ਼ ਨੂੰ ਕੋਈ ਬਚਾ ਨਹੀਂ ਸਕਦਾ, ਅਮਿਤ ਸ਼ਾਹ ਤੋਂ ਬਿਨਾਂ ਕੋਈ ਦੇਸ਼ ਦੀ ਰੱਖਿਆ ਨਹੀਂ ਕਰ ਸਕਦਾ। ਇੰਨੇ ਗੁਣ ਗਾਏ, ਪਤਾ ਨਹੀਂ ਕੀ ਕਰਾਮਾਤ ਹੈ, ਪਰ ਉਹ ਕਰਾਮਾਤ ਉਹਨਾਂ ਦੀ ਕੰਮ ਆਉਂਦੀ ਲੱਗਦੀ ਨਹੀਂ ਹੈਗੀ ਮੈਨੂੰ। ਹਾਲਾਂਕਿ ਮੋਦੀ bjp ਜ਼ੋਰ ਲਾ ਰਹੀ ਹੈ, ਪਰ ਉਹ 6% ਤੋਂ ਉੱਤੇ ਟੱਪ ਨਹੀਂ ਰਹੇ ਹੈਗੇ। 6% ਲੋਕਾਂ ਨੇ ਉਹਨਾਂ ਨੂੰ ਦੇ ਮੁਤਾਬਕ ਆਪਣੀ ਰਾਏ ਦਿੱਤੀ ਹੈ। ਇਸ ਤੋਂ ਵੱਧ ਤਾਂ ਚੱਠਾ ਸਾਹਿਬ ਜਿਹੜੇ ਆਜ਼ਾਦ ਉਮੀਦਵਾਰ ਖੜੇ ਨੇ, ਜਿਹੜੇ ਕਿਸੇ ਪਾਰਟੀ ਵੱਲੋਂ ਨਹੀਂ ਖੜੇ, 5% ਤਾਂ ਉਹਨਾਂ ਦੇ ਨਾਲ ਲੋਕ ਲੱਗੇ ਹੋਏ ਨੇ। ਫਿਰ ਇਹ ਪਾਰਟੀ ਐਡੀ ਵੱਡੀ ਪਾਰਟੀ ਹੋਵੇ ਤੇ ਐਡੇ ਵੱਡੇ ਦਮਗਜੇ ਮਾਰੇ ਕਿ ਅਸੀਂ ਹਿੰਦੁਸਤਾਨ ਤੋਂ ਗਰੀਬੀ ਚੱਕਤੀ ਹੈ, ਅਸੀਂ ਹਿੰਦੁਸਤਾਨ ਦੇ 144 ਕਰੋੜ ਲੋਕਾਂ ਵਿੱਚੋਂ 80 ਕਰੋੜ ਲੋਕਾਂ ਨੂੰ ਆਟਾ ਦਾਲ ਫਰੀ ਦਿੰਦੇ ਹਾਂ। ਜਦੋਂ ਕੋਈ ਬੰਦਾ ਕਿਸੇ ਦੇ ਹੱਥਾਂ ਵੱਲ ਦੇਖੇ ਕਿ ਮੈਨੂੰ ਫਲਾਣਾ ਆਟਾ ਦੇ ਕੇ ਜਾਊਗਾ ਤਾਂ ਮੇਰੀ ਰੋਟੀ ਦਾਲ ਦੇ ਕੇ ਜਾਊਗਾ ਤਾਂ ਘਰ ਸਬਜ਼ੀ ਬਣੂ, ਉਹਨੂੰ ਤੁਸੀਂ ਅਮੀਰ ਕਹਿ ਸਕਦੇ ਹੋ? ਕੀ ਸਰਕਾਰਾਂ ਉਹ ਦਾਅਵਾ ਕਰਦੀਆਂ ਨੇ ਵੀ ਹਾਂ ਸਾਡਾ ਤਾਂ ਦੇਸ਼ ਹੈ, ਇੰਨੇ ਦੇਸ਼ ਆਜ਼ਾਦ ਹੋਏ, 10 ਸਾਲ ਸਾਡੀ ਸਰਕਾਰ ਹੋ ਗਈ, ਅਸੀਂ ਤਾਂ ਲੋਕਾਂ ਦੀ ਗਰੀਬੀ ਚੱਕਦੇ। ਅਜੇ ਤੁਸੀਂ 80 ਕਰੋੜ, 140 ਕਰੋੜ ਚੋਂ 80 ਕਰੋੜ ਦਾ ਤੁਸੀਂ ਵਿਚਾਰੇ ਆਪਣੇ ਹੈਂਡ ਟੂ ਮਾਊਥ ਵੀ ਨਹੀਂ ਬਣਾਏ ਵੀ ਕਮਾ ਕੇ ਖਾ ਲੈਣ। ਤੁਸੀਂ ਰੁਜ਼ਗਾਰ ਨਹੀਂ ਦਿੱਤਾ, ਤੁਸੀਂ ਉਹਨਾਂ ਨੂੰ ਕੰਮ ਨਹੀਂ ਦਿੱਤਾ, ਤੁਸੀਂ ਨੌਕਰੀ ਨਹੀਂ ਦਿੱਤਾ, ਸਿਰਫ ਉਹਨਾਂ ਨੂੰ ਇੱਕ ਮੰਗਤੇ, ਇੱਕ ਭਿਖਾਰੀ, ਇੱਕ ਬੈਗਰ ਬਣਾ ਕੇ ਰੱਖਤਾ ਕਿ ਸਰਕਾਰ ਦੇ ਹੱਥਾਂ ਵੱਲ ਕਿ ਸਾਨੂੰ ਕਦੋਂ ਸਰਕਾਰ। ਇੱਥੇ ਹੀ ਬਸ ਨਹੀਂ, 25 ਕਰੋੜ ਲੋਕਾਂ ਨੂੰ ਕਹਿੰਦੇ ਅਸੀਂ ਘਰ ਬਣਾ ਕੇ ਦਿੱਤੇ, ਉਹਨਾਂ ਜਿਹੜੇ ਹੋਮਲੈਸ ਲੋਕ ਸੀ। ਤੇ 80 ਕਰੋੜ ਇਹ ਲਾ ਲਓ ਤੇ 25 ਕਰੋੜ ਹੈ 105 ਕਰੋੜ। 140 ਕਰੋੜ ਦੇ ਵਿੱਚੋਂ 105 ਕਰੋੜ ਤਾਂ ਸਮਝੋ ਗਰੀਬੀ ਦੀ ਤਾਂ ਫਿਰ ਬਾਕੀ ਰਹਿ ਕਿੱਥੇ ਗਏ? ਰਹਿ ਤਾਂ ਉਹੀ ਫਿਰ 22 ਘਰਾਣੇ ਰਹਿ ਗਏ ਮੋਦੀ ਤੇ ਦੂਜੇ ਘਰਾਣੇ ਜਿਹੜੇ ਵੱਡੇ ਵੱਡੇ ਰਿਲਾਇੰਸ ਵਾਲੇ ਹੋ ਗਏ ਜਾਂ ਉਹ ਹੋ ਗਏ, ਉਹਨਾਂ ਲੋਕਾਂ ਨੇ ਹੀ 22 ਘਰਾਣਿਆਂ ਨੇ ਪੈਸਾ ਹਿੰਦੁਸਤਾਨ ਦਾ ਇਕੱਠਾ ਕਰਕੇ ਬਾਹਰਲੇ ਦੇਸ਼ਾਂ ਦੇ ਵਿੱਚ ਖਾਤੇ ਖੋਲ੍ਹੇ। ਅੱਜ ਲੋਕ ਸਮਝ ਰਹੇ। ਸਭ ਤੋਂ ਵੱਡਾ ਜਿਹੜਾ ਹੈਗਾ bjp ਨੂੰ ਮੈਨੂੰ ਲੱਗਦਾ ਧੱਕਾ ਇਸ ਗੱਲ ਦਾ ਲੱਗ ਰਿਹਾ, ਜਿਹੜਾ ਇਲੈਕਟ੍ਰੀਕਲ ਬੌਂਡ ਸੁਪਰੀਮ ਕੋਰਟ ਨੇ ਸ਼ੋਅ ਕੀਤੀ, ਉਹਦੇ ਵਿੱਚ ਸਭ ਤੋਂ ਵੱਧ ਫੰਡਸ bjp ਕੋਲ ਆਇਆ, ਕਿਉਂਕਿ bjp ਦੇ ਜਿਹੜੇ 2-3 ਕਮਾਊ ਪੁੱਤ ਨੇ, ਈਡੀ ਅਤੇ ਇਨਕਮ ਟੈਕਸ ਹੋਰ, ਜਿੱਥੇ ਉਹ ਛਾਪਾ ਮਾਰਦੇ ਸੀ, ਜਿੱਥੋਂ ਅਰਬਾਂ ਰੁਪਈਏ ਇਕੱਠੇ ਕਰਦੇ, ਉਹਨੂੰ ਕਹਿੰਦੇ ਸੀ ਜੇ ਤਾਂ ਆਪਣੀ ਜਾਨ ਬਚਾਉਣੀ ਹੈ ਤਾਂ ਇੰਨੇ ਸੌ ਕਰੋੜ ਰੁਪਈਆ ਇਹ ਫਲਾਣੀ ਪਾਰਟੀ ਦੇ ਖਾਤੇ 'ਚ ਪਾ ਦਿਓ। ਉਹ ਇੰਨਾ ਪੈਸਾ ਉਹਨਾਂ ਦਾ, ਉਹ ਸਾਰਾ ਕੁਝ ਡਿਕਲੇਅਰ ਹੋ ਗਿਆ। ਡਿਕਲੇਅਰ ਹੋਣ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਇਹਦਾ ਜਵਾਬ ਦੇਣ ਵਾਸਤੇ ਕੋਈ ਗੱਲ ਰਹੀ ਨਹੀਂ। ਸਿਰਫ ਆਹੀ ਇੱਕ ਗੱਲ ਰਹੀ ਹੋਈ ਹੈ ਵੀ ਜੇ ਓਪੋਜੀਸ਼ਨ ਆ ਗਈ ਤਾਂ ਰਿਜ਼ਰਵੇਸ਼ਨ ਖਤਮ ਹੋ ਜਾਊਗਾ, ਮੁਸਲਮਾਨ ਰਿਜ਼ਰਵੇਸ਼ਨ ਮਿਲ ਜੂ, ਤੇ ਦੂਜਾ ਤੁਹਾਡੇ ਮੰਗਲ ਸੂਤਰ ਉਤਾਰੇ ਜਾਣਗੇ। ਇਹ ਕੋਈ ਪ੍ਰਧਾਨ ਮੰਤਰੀ ਦੀ ਜਾਂ ਪਾਰਲੀਮੈਂਟ ਦੇ ਮੁੱਦੇ ਹੁੰਦੇ ਨੇ ਜਿਹੜੇ ਮੁੱਦਿਆਂ ਦੀ ਤੁਸੀਂ ਗੱਲ ਕਰਦੇ ਹੋ? ਕਿਸੇ ਡਿਵੈਲਪਮੈਂਟ ਦੀ ਗੱਲ ਕਰੋ, ਤਰੱਕੀ ਦੀ ਗੱਲ ਕਰੋ, ਨੌਕਰੀਆਂ ਦੀ ਗੱਲ ਕਰੋ, ਕੋਈ ਵੱਡੇ ਉਦਯੋਗ ਆਉਣ ਦੀ ਗੱਲ ਕਰੋ। ਇਹ ਤਾਂ ਇੱਕ ਇੱਦਾਂ ਜਿੱਦਾਂ ਕਿ ਅਨਪੜ੍ਹ ਬੱਚੇ ਆਪਸ 'ਚ ਲੜਦੇ ਹੁੰਦੇ ਨੇ ਕਿ ਤੇਰੇ ਬਾਪੂ ਨੂੰ ਫਲਾਣੇ ਨੇ ਗਾਲ ਕੱਢੀ ਸੀ, ਉਹ ਕਹਿੰਦਾ ਤੇਰੀ ਮਾਂ ਨੂੰ ਫਲਾਣੇ ਨੇ ਥੱਪੜ ਮਾਰਿਆ ਸੀ। ਇਹ ਗੱਲਾਂ ਨੇ ਇਹ ਲੀਡਰਾਂ ਦੇ ਮੂੰਹ ਤੋਂ ਸ਼ੋਭਾ ਨਹੀਂ ਦਿੰਦੀਆਂ। ਲੀਡਰ ਇੱਕ ਸਾਡਾ ਰੋਲ ਮਾਡਲ ਹੁੰਦੇ ਨੇ, ਲੋਕਾਂ ਨੇ ਇਹਨਾਂ ਤੋਂ ਸਿੱਖਿਆ ਲੈਣੀ ਹੁੰਦੀ ਹੈ।
ਬਿਲਕੁਲ
ਜਦੋਂ ਇਹ ਐਡੀ ਭੱਦੀ ਸ਼ਬਦਾਵਲੀ ਦੇ ਉੱਤੇ ਆ ਗਏ, ਇੱਕ ਦੂਜੇ ਤੇ ਜਾਤੀ ਹਮਲੇ, ਇੱਕ ਦੂਜੇ ਦੇ ਪੋਤੜੇ ਫਰੋਲਣ, ਮੈਂ ਕਹਿੰਦਾ ਉਹ ਸਿਆਸਤ ਨਹੀਂ ਰਹੀ ਹੈਗੀ, ਉਹ ਤਾਂ ਸਿਰਫ ਇੱਕ ਕਬਜ਼ਾ ਕਰਨਾ, ਇੱਕ ਕਿਸੇ ਨੂੰ ਕੈਪਚਰ ਕਰਨ ਦੀ ਕਹਾਣੀ ਹੈ। ਇਸ ਲਈ ਲੋਕ ਬਹੁਤ ਜ਼ਿਆਦਾ।
ਬਿਲਕੁਲ ਕਹਿ ਲਈਏ ਵੀ ਮੁੱਦਿਆਂ ਦੀ ਜਿਹੜੀ ਗੱਲ ਹੈ, ਮੁੱਖ ਮੁੱਦੇ ਇਹਨਾਂ ਚੋਣਾਂ ਦੇ ਵਿੱਚੋਂ ਨਜ਼ਰ ਨਹੀਂ ਆ ਰਹੇ। ਤੇ ਖਾਨਪੁਰ ਸਾਹਿਬ, ਇਹ ਸੀਟਾਂ ਦੇ ਉੱਤੇ ਆਪਾਂ ਚਰਚਾ ਕਰ ਲਿਆ, ਬਹੁਤ ਸਾਰੇ ਸੀਟਾਂ ਤੇ ਆਪਾਂ ਸਮੇਂ-ਸਮੇਂ ਤੇ ਚਰਚਾ ਕਰ ਰਹੇ ਹਾਂ ਤੇ ਅੱਜ ਆਖਰੀ ਦਿਨ ਹੈ ਤੇ ਆਪਾਂ ਜਿਹੜੀਆਂ ਸੀਟਾਂ ਕੁਝ ਅਹਿਮ ਰਹਿ ਗਈਆਂ ਸੀ ਉਹਦੇ ਉੱਤੇ ਵੀ ਫਿਰ ਤੋਂ ਚਰਚਾ ਕਰ ਲਿਆ ਤਾਂ ਜੋ ਇਹ ਪਤਾ ਲੱਗ ਸਕੇ ਕਿ ਚੋਣਾਂ ਦੇ ਨੇੜੇ ਜਾ ਕੇ ਸਥਿਤੀ ਕੀ ਹੈ। ਤੇ ਖਾਨਪੁਰ ਸਾਹਿਬ, ਕੁਝ ਵੱਡੇ ਚਿਹਰਿਆਂ ਦੀ ਮੈਂ ਗੱਲ ਕਰੂੰਗਾ। ਇੱਕ ਪਾਸੇ ਤਾਂ ਸ਼੍ਰੋਮਣੀ akalidal ਵੀ ਆਪਣੇ ਆਪ ਨੂੰ ਪੰਥਕ ਪਾਰਟੀ ਕਹਾਉਂਦਾ, ਦੂਜੇ ਪਾਸੇ ਜਿਹੜੇ ਹੁਣ ਪੰਥਕ ਚਿਹਰੇ ਖੜੇ ਹੋਏ ਨੇ ਉਹਨਾਂ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ। ਇੱਕ ਪਾਸੇ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ, ਸਰਬਜੀਤ ਸਿੰਘ ਨੇ ਜਿਹੜੇ ਉਹ ਫਰੀਦਕੋਟ ਤੋਂ, ਤੇ ਲੁਧਿਆਣੇ ਤੋਂ ਕਮਲਜੀਤ ਬਰਾੜ, ਇਹ ਪੰਥਕ ਚਿਹਰੇ ਅਖਬਾਰ ਰਹੇ ਨੇ। ਸਿਮਰਨਜੀਤ ਮਾਨ ਚਲੋ ਚੋਣਾਂ ਲੜਦੇ ਰਹਿੰਦੇ ਨੇ, ਤੁਹਾਨੂੰ ਪਤਾ ਹੈ। ਤੇ ਜਿਹੜੇ ਤਿੰਨ ਪੰਥਕ ਚਿਹਰਿਆਂ ਦੀ ਮੈਂ ਗੱਲ ਕੀਤੀ ਹੈ, ਇਹ ਪੰਥਕ ਚਿਹਰਿਆਂ ਨੇ ਪੰਥ ਨੂੰ ਜਿਹੜਾ ਖਤਰਾ ਪਾਇਆ ਪਿਆ ਹੈ ਤੇ ਇਹਨਾਂ ਨੂੰ ਚਲੋ ਚੋਣ ਲੜਨ ਦਾ ਹਰੇਕ ਦਾ ਅਧਿਕਾਰ ਹੁੰਦਾ ਹੈ, ਪਰ ਇਹਨਾਂ ਨੂੰ ਇਸ ਵਾਰ ਚੋਣ ਲੜਨ ਦੀ ਜ਼ਰੂਰਤ ਕੀ ਪੈ ਗਈ ਤੇ ਇਸ ਤਰੀਕੇ ਦੀ ਇੱਕ ਪਰਸੈਪਸ਼ਨ ਤਿਆਰ ਹੋ ਗਈ ਕਿ ਅਸੀਂ ਪੰਥ ਦੇ ਨਾਲ ਆ, ਇਹਨਾਂ ਦੇ ਨਾਲ ਵਹੀਰਾਂ ਜੁੜ ਗਈਆਂ, ਤਾਂ ਅਜਿਹੀ ਸਥਿਤੀ ਕਿਉਂ ਤੇ ਕਿਵੇਂ ਬਣੀ, ਇਹਦੇ ਪਿੱਛੇ ਕਾਰਨ ਕੀ ਨਜ਼ਰ ਆਉਂਦੇ ਨੇ?
ਚੱਠਾ ਸਾਹਿਬ, ਇਹ ਪਰੰਪਰਾ ਸਿਮਰਨਜੀਤ ਸਿੰਘ ਮਾਨ ਤੋਂ ਸ਼ੁਰੂ ਹੋਈ। ਜਦੋਂ ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਸੀ, ਇੰਦਰਪਾਲ ਜੋ ਪਟਿਆਲੇ ਤੋਂ ਲੜਿਆ, ਉਹ ਜੇਲ੍ਹ ਸੀ, ਉਹਨਾਂ ਨੇ ਜੇਲ੍ਹ ਚੋਂ ਇਲੈਕਸ਼ਨ ਲੜੀ। ਲੋਕਾਂ ਨੇ ਇੱਕ ਹਮਦਰਦੀ, ਇੱਕ ਸਿੰਪਥੀ ਵੀ ਨੌਜਵਾਨ ਜੇਲ੍ਹ 'ਚ ਹੈ, ਇਹਨੂੰ ਕਿਵੇਂ ਛਡਾਇਆ ਜਾਵੇ, ਇੱਕੇ ਤਰੀਕਾ ਹੈ ਕਿ ਵੋਟਾਂ ਦੇ ਵਿੱਚ ਉਹਨੂੰ ਜਿਤਾ ਦਿਓ, ਮੈਂਬਰ ਪਾਰਲੀਮੈਂਟ ਬਣ ਜੂਗਾ ਤੇ ਉਹ ਬਾਹਰ ਆ ਜਾਊਗਾ। ਔਰ ਹੋਇਆ ਵੀ ਇਸੇ ਤਰ੍ਹਾਂ, ਉਹ ਜਿੱਤਣ ਤੋਂ ਬਾਅਦ ਉਹ ਆਇਆ। ਹੁਣ ਇਸੇ ਚੀਜ਼ ਨੂੰ ਦੇਖ ਕੇ ਅੰਮ੍ਰਿਤਪਾਲ ਜਿਹੜੇ ਕਿ ਗਏ ਜੇਲ੍ਹ, ਉਹਦੇ ਸਮਰਥਕਾਂ ਨੇ ਜਾਂ ਉਹਦੇ ਜਿਹੜੇ ਐਡਵੋਕੇਟ ਰਾਜਦੀਪ ਜਿਹੜਾ ਤਾਂ ਆਮ ਮੀਡੀਆ ਕਹਿ ਰਿਹਾ ਕਿ ਉਹ RSS ਦੇ ਬੰਦੇ ਨੇ, RSS ਦੀ ਨਾਲ ਹੈ, ਕਿਵੇਂ ਕਿ ਉਹਨਾਂ ਨੇ ਕੀਤਾ ਵੀ ਅੰਮ੍ਰਿਤਪਾਲ ਇਲੈਕਸ਼ਨ ਲੜੂਗਾ, ਫਿਰ ਉਹਦੇ ਮਾਂ-ਬਾਪ ਨੇ ਉਹ ਇਲੈਕਸ਼ਨ ਲੜ, ਪਰ ਉਹਦੇ ਇਲੈਕਸ਼ਨ ਲੜਨ ਨਾਲ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਸਿਮਰਨਜੀਤ ਸਿੰਘ ਮਾਨ ਅਤੇ ਪਿੰਦਰਪਾਲ ਨੂੰ ਇਸੇ ਤਰ੍ਹਾਂ ਉਸ ਇਲਾਕੇ ਦੇ ਵਿੱਚ ਉਹ ਕਿਉਂਕਿ ਬਾਰਡਰ ਦਾ ਇਲਾਕਾ ਹੈ, ਇੱਕ ਗੁਰਸਿੱਖੀ ਨਾਲ ਜੁੜਿਆ ਹੋਇਆ, ਗੁਰੂ ਸਾਹਿਬ ਦੇ ਬਹੁਤ ਵੱਡੇ ਸਥਾਨ ਉਸ ਏਰੀਆ, ਇਸ ਲਈ ਧਾਰਮਿਕ ਤੌਰ ਤੇ ਲੋਕ ਉਹਨਾਂ ਨਾਲ ਜੁੜੇ ਹੋਏ ਨੇ। ਮੈਂ ਜੇ ਇਹ ਗੱਲ ਵੀ ਕਹਿ ਦੇਵਾਂ ਕਿ ਉਹ ਸੀਟ ਸਭ ਤੋਂ ਟੌਪ ਦੇ ਉੱਤੇ ਜਾ ਰਹੀ ਹੈ, ਪਾਰਟੀਆਂ ਜਿੰਨਾ ਮਰਜ਼ੀ ਜ਼ੋਰ, ਇੱਕ ਇਮੋਸ਼ਨਲ ਤੌਰ ਤੇ ਉਹਨਾਂ ਨਾਲ ਜੁੜੇ ਹੋਏ ਉਹ ਅੱਜ ਦੀ ਡੇਟ ਦੇ ਵਿੱਚ ਅੱਗੇ ਜਾ ਰਿਹਾ, ਕੱਲ੍ਹ ਨੂੰ ਕੋਈ ਹੋ ਜਾਏ ਤਾਂ ਉਸ ਬਾਰੇ ਕਹਿ ਨਹੀਂ ਸਕਦੇ। ਦੂਜਾ ਤੁਸੀਂ ਸਰਬਜੀਤ ਦੀ ਗੱਲ ਕਰਦੇ ਹੋ, ਸਰਬਜੀਤ ਸਿੰਘ ਬੇਅੰਤ ਸਿੰਘ, ਜਿਹਨੇ ਬੇਅੰਤ ਸਿੰਘ ਜਿਹਨੇ ਇੰਦਰਾ ਗਾਂਧੀ ਨੂੰ ਮਾਰਿਆ, ਹਾਂ ਇੰਦਰਾ ਗਾਂਧੀ ਨੂੰ ਮਾਰਿਆ, ਉਹਦੇ ਪੋਤਰੇ ਨੇ,
ਜੀ ਇੰਦਰਾ ਗਾਂਧੀ, ਹੂੰ
ਤੇ ਉਹਦੇ ਪੋਤਰੇ ਹੋਣ ਕਰਕੇ ਲੋਕਾਂ ਦੇ ਵਿੱਚ ਉਹਨਾਂ ਪ੍ਰਤੀ ਵੀ ਹਮਦਰਦੀ ਹੈ, ਕਿਉਂਕਿ ਪੰਜਾਬੀ ਹਮੇਸ਼ਾ ਬੜੇ ਨਰਮ ਦਿਲ, ਇਹ ਬਹੁਤ ਜ਼ਿਆਦਾ
ਹੂੰ ਹੂੰ
ਕਿਸੇ ਨੂੰ ਤੰਗੀ ਦੇ ਵਿੱਚ ਦੇਖ ਕੇ ਉਹਦੇ ਨਾਲ ਖੜਦੇ, ਇਸ ਲਈ ਪਾਰਟੀਆਂ ਪੂਟੀਆਂ ਸਭ ਪਿੱਛੇ ਛੱਡ, ਇਸ ਲਈ ਉਹਨਾਂ ਦੇ ਆਉਣ ਦੇ ਨਾਲ ਵੀ ਪਾਰਟੀਆਂ ਦੇ ਵਿੱਚ ਹੜਬਲ ਮਚੀ ਹੋਈ ਹੈ ਕਿ ਇਹ ਸਾਡੀਆਂ ਵੋਟਾਂ ਨੂੰ। ਇਸੇ ਤਰ੍ਹਾਂ ਤੁਸੀਂ ਤੀਜੇ ਦੀ ਗੱਲ ਕੀਤੀ ਹੈ ਕਿ ਉਹ ਵੀ ਖਾੜਕੂ ਪਰਿਵਾਰ
ਕਮਲਜੀਤ ਬਰਾੜ,
ਕਮਲਜੀਤ ਬਰਾੜ, ਉਹ ਵੀ ਇੱਕ ਟਕਸਾਲੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ, ਟਕਸਾਲੀ ਵਾਲੇ ਪਰਿਵਾਰ, ਉਹ ਇਲੈਕਸ਼ਨ ਲੜ, ਉਹਨਾਂ ਦੇ ਨਾਲ ਵੀ ਉਸ ਇਲਾਕੇ ਦੀ ਸਥਿਤੀ ਉਹ ਪਾਰਲੀਮੈਂਟ ਦੀ ਨਾਜ਼ੁਕ ਬਣੀ ਹੋਈ। ਰਹੀ ਸ਼੍ਰੋਮਣੀ ਅਕਾਲੀ ਦਲ ਬਾਦਲ, ਬਾਦਲ ਦਲ ਬਹੁਤ ਦੇਰ ਉਸ ਦੀ ਵਿੱਚ ਚੱਲਿਆ, ਉਸ ਦੇ ਉੱਤੇ ਹੁਣ ਅੱਡੀ ਦਾ ਜ਼ੋਰ ਹੈ, ਕਿਉਂਕਿ ਪਾਰਟੀ ਦੇ ਵਿੱਚੋਂ ਹੀ ਬਗਾਵਤ ਕਰਕੇ ਮਲੂਕਾ ਸਾਹਿਬ ਸਿਕੰਦਰ ਸਿੰਘ ਦੀ ਨੂੰਹ ਅਮਰਪਾਲ ਕੌਰ, ਜਿਹੜੇ ਕਿ IAS ਅਫਸਰ ਸੀ, ਅਗਾਹੋਂ ਉਹਨਾਂ ਨੇ ਅਸਤੀਫਾ ਦੇ ਕੇ ਉਹਨਾਂ ਨੂੰ BJP ਨੇ ਆਪਣੇ ਕੈਂਡੀਡੇਟ ਬਣਾ ਕੇ ਉਤਾਰਿਆ, ਪਰ ਉਹਨਾਂ ਦਾ ਇੰਨਾ ਲੋਕਾਂ ਨੇ ਸਮਰਥਨ ਨਹੀਂ ਦਿੱਤਾ ਜਿੰਨੇ ਦੀ ਆਸ BJP ਰੱਖ ਰਹੀ ਸੀ। BJP ਚਾਹੁੰਦੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਨਹੀਂ ਹੋਇਆ ਹੈਗਾ ਤਾਂ ਕਿਵੇਂ ਨਾ ਕਿਵੇਂ ਇਹਨੂੰ ਖੁੱਡੇ ਲਾਈਨ ਲਾਇਆ ਜਾਵੇ, ਉੱਥੋਂ ਹਰਸਿਮਰਤ ਕੌਰ ਨੂੰ ਹਰਾਉਣ ਦੇ ਲਈ ਇਹਨਾਂ ਨੂੰ ਵਰਤਿਆ ਜਾਵੇ, ਜਿੰਨੀਆਂ ਵੋਟਾਂ ਪਾੜੇਗੀ ਤਾਂ ਉਹ ਅਕਾਲੀ ਦਲ ਦੀ।
ਜੀ ਜੀ।
ਪਰ ਉੱਥੇ ਉਹਨਾਂ ਦਾ ਇਸ ਦੌੜ ਦੇ ਵਿੱਚ, ਇਸ ਰੇਸ ਦੇ ਵਿੱਚ ਬਹੁਤ ਪਿੱਛੇ ਨੇ।
ਹੂੰ
ਉੱਥੇ ਜਿਹੜਾ ਮੁਕਾਬਲਾ ਚੱਲ ਰਿਹਾ ਉਹ ਦੋ ਪਾਰਟੀਆਂ ਦੇ ਵਿੱਚ, ਤੇ ਇੱਕ ਤਾਂ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਉਹਨੇ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਹੈ ਤੀਜੇ ਨੰਬਰ ਤੇ, ਕਿਉਂਕਿ congress ਉਹ ਸੀਟ ਲੜਦੀ ਰਹੀ ਹੈ। congress ਉੱਥੋਂ ਦੋ ਵਾਰ, ਪਹਿਲੀ ਵਾਰ ਜਿੱਤੇ, ਹਾਰੇ ਸੀਗੇ ਕੋਈ 22-23 ਹਜ਼ਾਰ ਵੋਟਾਂ ਤੇ rajawarring, ਤੇ ਉਸ ਤੋਂ ਬਾਅਦ ਹਾਰੇ ਸੀਗੇ। ਤੇ ਮਨਪ੍ਰੀਤ ਬਾਦਲ ਜਿਹੜੇ ਕਿ ਦਿਓਰ ਭਰਜਾਈ ਦਾ ਆਜਬਾਜ਼, ਉਹ ਵੀ 21,000 ਸੀਟ ਦੇ ਉੱਤੇ। ਇੰਨਾ congress ਪਾਰਟੀ ਦਾ ਵੀ ਉੱਥੇ ਹੋ ਹੈਗਾ। ਇਸ ਲਈ ਇਹ ਮੁਕਾਬਲਾ ਉੱਥੇ ਤਿਕੋਣਾ ਹੋ ਸਕਦਾ, ਬਹੁਤ ਥੋੜ੍ਹੀ ਵੋਟਾਂ ਦੇ ਉੱਤੇ ਹਾਰ ਜਿੱਤ ਹੋਣੀ ਹੈ। ਸਥਿਤੀ ਬਹੁਤ ਨਾਜ਼ੁਕ ਹੈ। ਲੋਕਾਂ ਨੇ ਸਿਰਫ ਅੱਜ 6 ਵਜੇ ਤੋਂ ਬਾਅਦ ਸਾਇਲੈਂਟ ਹੋ ਕੇ ਫਿਰ ਫੈਸਲਾ ਕਰਨਾ ਹੈ ਕਿ ਕਿਹੜਾ ਬੰਦੇ ਨੂੰ ਜਿਤਾ ਕੇ ਸਾਡੇ ਪੰਜਾਬ ਦੇ ਹਿੱਤਾਂ ਦੀ ਗੱਲ ਜਾਂ ਪੰਜਾਬ ਦੀ ਪਾਰਟੀ ਦੀ ਗੱਲ ਜਾਂ ਪੰਜਾਬ ਦੀ ਗੱਲ। ਸ਼੍ਰੋਮਣੀ akalidal ਨੇ ਤਾਂ ਇੱਥੇ ਤੱਕ ਵੀ ਕਿਹਾ ਕਿ ਜੇ ਸਿਮਰਤ ਕੌਰ ਬਾਦਲ ਜਿੱਤ ਗਈ ਤਾਂ ਸੈਂਟਰ ਦੇ ਵਿੱਚ ਸਾਨੂੰ ਫਿਰ ਇਹੀ ਮਹਿਕਮਾ ਮਿਲੂਗਾ ਫੂਡ ਪ੍ਰੋਸੈਸ। ਵੱਡੇ ਵੱਡੇ ਹੁਣ ਸਾਂਝ ਤਾਂ ਤੁਹਾਡੀ ਕਿਸੇ ਨਾਲ ਪਈ ਨਹੀਂ, ਕਿਹੜਾ ਬੰਦਾ ਫੂਡ ਪ੍ਰੋਸੈਸਿੰਗ ਮਿਨਿਸਟਰ ਆਊਗਾ? ਜਦੋਂ ਫੂਡ ਪ੍ਰੋਸੈਸਿੰਗ ਮਿਨਿਸਟਰ ਤੁਸੀਂ ਸੀਗੇ, ਉਦੋਂ ਤੁਸੀਂ ਇਸ ਇਲਾਕੇ ਦੇ ਵਿੱਚ ਕਿੱਡੇ ਕਿੱਡੇ ਕਿਹੜੇ ਕਿਹੜੇ ਕਾਰੋਬਾਰ, ਕਿਹੜੇ ਕਿਹੜੇ ਕਾਰਖਾਨੇ, ਉਹ ਵੀ ਤੁਹਾਨੂੰ ਝਾਤ ਮਾਰ ਦਿਓ, ਜਾਂ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਵੱਡੇ ਫੂਡ ਪ੍ਰੋਸੈਸਿੰਗ ਜਿਹੜੇ ਸੀ ਉਹ ਪ੍ਰੋਜੈਕਟ ਲਿਆ ਕੇ ਤੁਸੀਂ ਆਪਣੇ ਵਰਕਰਾਂ ਨੂੰ, ਪੰਜਾਬੀਆਂ ਨੂੰ ਦੱਸੋ, ਤਾਂ ਕਿ ਜਿਹੜਾ ਪਿਛਲਾ ਤੁਹਾਡਾ ਰਿਕਾਰਡ ਹੈ ਲੋਕਾਂ ਨੂੰ ਪਤਾ ਲੱਗੇ ਵੀ ਜੇ ਪਿਛਲੀ ਵਾਰ ਇੰਨੇ ਦਿੱਤੇ ਸੀ, ਜੇ ਐਤਕੀ ਜਿੱਤ ਗਏ ਤਾਂ ਉਸ ਨਾਲੋਂ ਵੀ ਵੱਧ ਦਿੱਤੇ ਨੇ। ਇਸ ਲਈ ਪਰ ਅੱਜ ਮੀਡੀਆ ਬਹੁਤ ਐਡਵਾਂਸ ਚੱਲ ਰਿਹਾ, ਕੋਈ ਵੀ ਬੰਦਾ RTI ਪਾ ਕੇ ਕਿਸੇ ਤੋਂ ਪੂਰਾ ਰਿਕਾਰਡ ਪੁੱਛ ਸਕਦਾ ਵੀ ਇਹਨੇ 5 ਸਾਲ ਦੇ ਵਿੱਚ ਕਿੰਨਾ ਫੰਡ ਇਹਨਾਂ ਕੋਲ ਆਇਆ, ਕਿੰਨਾ ਖਰਚ ਕੀਤਾ, ਪਾਰਲੀਮੈਂਟ 'ਚ ਕਿੰਨੀ ਵਾਰ ਬੋਲੇ, ਪੰਜਾਬੀਆਂ ਦੇ ਹੱਕ ਵਿੱਚ ਕੀ ਗੱਲ ਕੀਤੀ, ਕਿਸਾਨਾਂ ਦੇ ਹੱਕ ਵਿੱਚ ਕੀ ਗੱਲ ਕੀਤੀ, ਉਹ ਸਾਰੀਆਂ ਗੱਲਾਂ ਸਾਹਮਣੇ ਨੇ। ਇਸ ਲਈ ਲੋਕਾਂ ਨੇ ਸੋਚ ਕੇ, ਇੱਕ ਅਹਿਮ ਦਿਨ ਹੈ ਅੱਜ ਤੇ ਕੱਲ੍ਹ ਦਾ, ਪਰਸੋਂ ਨੂੰ ਵੋਟਾਂ ਸ਼ੁਰੂ ਪੈ ਜਾਣੀਆਂ ਨੇ, 4 ਤਰੀਕ ਨੂੰ ਰਿਜ਼ਲਟ ਆ ਜਾਣਾ, ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਹੋ।
ਬਿਲਕੁਲ, ਤਾਂ ਖਾਨਪੁਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਹੁਣ ਤੱਕ ਜਿੰਨੇ ਵੀ ਟੈਕਸਟ ਪੋਲ ਸਰਵੇ ਦੇ ਉੱਤੇ ਬਾਰ-ਬਾਰ ਚਰਚਾ ਕੀਤੀ ਹੈ, ਤਾਂ ਜੋ ਜਿੰਨੇ ਵੀ ਤੱਥ ਨੇ ਹੁਣ ਤੱਕ ਦੇ ਉਹ ਨਿਕਲ ਕੇ ਸਾਹਮਣੇ ਆ ਸਕਣ, ਜੋ ਵੀ ਸਮੇਂ-ਸਮੇਂ ਦੇ ਉੱਤੇ ਬਦਲਾਅ ਆਉਂਦੇ ਰਹੇ ਨੇ ਇਹਦੇ ਵਿੱਚ, ਉਹ ਵੀ ਦਰਸ਼ਕਾਂ ਤੱਕ ਪਹੁੰਚ ਸਕਣ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਚੱਠਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਹੁਣ ਤੱਕ ਦੇ ਤਮਾਮ ਟੈਕਸ ਪੋਲ ਸਰਵਿਸ, ਜਿਹਦੇ ਵਿੱਚ 3 ਸੀਟਾਂ ਲੋਕ ਸਭਾ ਦੀਆਂ ਅੱਜ ਵੀ ਕਰੀਆਂ ਨੇ, ਇਹਦੇ ਉੱਤੇ ਵਿਚਾਰ ਰੱਖੇ ਨੇ। ਜੋ ਸੱਚਾਈ ਸੀਗੀ, ਜੋ ਟੈਕਸਟ ਪੋਲ ਸਰਵੇ ਨੇ ਜਿਹੜੇ ਅੱਜ ਵੀ ਚੈਨਲ ਦੇ ਉੱਤੇ ਮੌਜੂਦ ਨੇ, ਜਿਹਦੇ ਵਿੱਚ ਦਰਸ਼ਕ ਜਾ ਕੇ ਆਪਣੀ VOTING ਵੀ ਕਰ ਸਕਦੇ ਨੇ ਤੇ ਚੈੱਕ ਵੀ ਕਰ ਸਕਦੇ ਨੇ ਕਿ ਇਹ VOTING ਹੈ ਜਿਹੜੀ ਉਹ ਕਿੰਨੇ ਪਰਸੈਂਟ ਹੋਈ ਹੈ ਤੇ ਕਿਹੜੀ ਕਿਹੜੀ ਪਾਰਟੀ ਜਾਂ ਉਮੀਦਵਾਰ ਦੇ ਪੱਖ ਦੇ ਵਿੱਚ ਕਿੰਨੀ ਕਿੰਨੇ ਪਰਸੈਂਟ ਹੋਈ ਹੈ, ਕਿਉਂਕਿ ਇਹ ਬਦਲੀ ਨਹੀਂ ਜਾ ਸਕਦੀ। ਜਿਹੜੀ ਵੀ VOTING ਦਰਸ਼ਕ ਕਰਨਗੇ ਇੱਥੇ ਮੌਜੂਦ ਰਹੂਗੀ ਜਦੋਂ ਤੱਕ ਚੋਣਾਂ ਦੇ ਨਤੀਜੇ ਆਉਣਗੇ ਉਦੋਂ ਤੱਕ, ਉਸ ਤੋਂ ਬਾਅਦ ਇਹਨੂੰ ਡਿਲੀਟ ਕਰ ਦਿੱਤਾ ਜਾਊਗਾ। ਤਾਂ ਫਿਲਹਾਲ ਇੰਨਾ ਹੀ, ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਅੱਗੇ ਤਰ੍ਹਾਂ ਪਸੰਦ ਕਰਨਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।